ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏ ਗਏ ਸਾਨੂੰ, ਸਿਰਫ ਤੇ ਸਿਰਫ ਤਿੰਨ ਐਮਐਲਏ ਨੂੰ ਫੋਨ ਆਏ ਸੀ। ਇਹਨਾਂ ਨੇ ਦਸ ਐਮਐਲਏ ਤਿਆਰ ਕੀਤੇ। ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਟਸ ਦੀ ਕਾਲ ਆ ਰਹੀ ਹੈ। ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ। ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ, ਸੈਂਟਰਲ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ। ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ ਹੈ, ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸਾਹਿਬ ਨਿਭਾਉਣਗੇ।
ਉਹਨਾਂ ਨੇ ਨੈਚੁਰਲ ਆ ਕਿ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣੀ ਆ। ਜੋ ਸਕ੍ਰਿਪਟ ਭਾਰਤੀ ਜਨਤਾ ਪਾਰਟੀ ਤਿਆਰ ਕਰਦੀ ਆ, ਜੋ ਪਲਾਟ ਤਿਆਰ ਕਰਦੀ ਆ, ਉਹਦੇ ਤੇ ਬੋਲਣਾਗਾ। ਸੋ ਜੋ ਕੁਛ ਮਰਜ਼ੀ ਬੋਲੀ ਜਾਣ, ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆਗਾ।
ਜਿੰਨੇ ਮੇਰੇ ਕੋਲ ਐਵੀਡੈਂਸ ਹੈ, ਮੈਂ ਆਪਣੀ ਮੇਲ ਦੇ ਮਾਧਿਅਮ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਦੇ ਸਦੱਸਿਆ ਨੂੰ ਦੇ ਕੇ ਜਾਵਾਂਗਾ ਕਿ ਜੇ ਇਹ ਮੈਨੂੰ ਮਰਵਾ ਵੀ ਦੇਣ, ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੇ ਪ੍ਰੂਫ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਇਹ ਸਿਆਸਤ ਚਲਾ ਰਹੇ ਆ।
ਜਿੰਨੇ ਮਰਜ਼ੀ ਖੁਲਾਸੇ ਕਰ ਲੈਣ, ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਦੇ ਉਹ ਕਰੈਕਟਰ ਦੇ ਮਾਲਕ ਨੇਗੇ।
ਮਿਸ਼ਨ ਲੋਟਸ ਦੇ ਲਈ ਨਵੰਬਰ ਦੇ ਵਿੱਚ ਸਾਨੂੰ ਇੱਕ ਕੋਠੀ ਦੇ ਵਿੱਚ ਬੁਲਾਇਆ ਜਾਂਦਾ। ਸਵੇਰੇ ਨੌ ਵੱਜ ਕੇ ਚੌਦਾਂ ਮਿੰਟ ਤੇ ਮੈਂ ਉਸ ਕੋਠੀ ਦੇ ਵਿੱਚ ਪਹੁੰਚਦਾ, ਸੀਐਮ ਸਾਹਿਬ ਤੋਂ ਦੋ ਕੋਠੀਆਂ ਪਹਿਲੇ। ਤੁਸੀਂ ਸਮਝਦਾਰ ਹੋ, ਤੁਸੀਂ ਬਹੁਤ ਬਹੁਤ ਜ਼ਿਆਦਾ ਸਮਝਦਾਰ ਹੋ। ਉਹਨਾਂ ਕੋਠੀ 'ਚ ਨੌ ਚੌਦਾਂ ਤੇ ਮੈਂ ਪਹੁੰਚਦਾ, ਨੌ ਵੱਜ ਕੇ ਤੇਰਾਂ ਮਿੰਟ ਤੇ ਮੇਰੀ ਕਾਰ ਦੀ ਜਿਹੜੀ ਲੋਕੇਸ਼ਨ ਹੈ ਉਸ ਕੋਠੀ ਦੀ ਹੈ। ਉਸ ਕੋਠੀ ਦੇ ਵਿੱਚ ਮੇਰੇ ਤੋਂ ਇਲਾਵਾ ਹੋਰ ਗਿਆਰਾਂ ਐਮਐਲਏ ਬੈਠੇ ਹੋਏ ਸੀ। ਅਸੀਂ ਕੋਈ ਵੀ ਮਿਸ਼ਨ ਲੋਟਸ ਦੇ ਲਈ ਜਿਹੜੇ ਫੋਨ ਕਰਵਾਏ ਗਏ ਸਾਨੂੰ, ਸਿਰਫ ਤੇ ਸਿਰਫ ਤਿੰਨ ਐਮਐਲਏ ਨੂੰ ਫੋਨ ਆਏ ਸੀ। ਇਹਨਾਂ ਨੇ ਦਸ ਐਮਐਲਏ ਤਿਆਰ ਕੀਤੇ। ਤੁਸੀਂ ਜਾ ਕੇ ਡੀਜੀਪੀ ਸਾਹਿਬ ਨੂੰ ਕਹੋ ਸਾਨੂੰ ਮਿਸ਼ਨ ਲੋਟਸ ਦੀ ਕਾਲ ਆ ਰਹੀ ਹੈ। ਉੱਥੇ ਕਈ ਐਮਐਲਏ ਨੇ ਵਿਰੋਧ ਕੀਤਾ। ਮੈਂ ਉਹਨਾਂ ਦੇ ਜਿਹੜੀ ਅਜੇ ਕੋਈ ਗੱਲ ਜਾਗਰੂਕ ਨਹੀਂ ਕਰਾਂਗਾ। ਜੇ ਇਹ ਲੋਕ ਨਹੀਂ ਮੁੜਨਗੇ, ਉਹਨਾਂ ਦੀ ਵੀ ਐਵੀਡੈਂਸ ਤੁਹਾਡੇ ਵਿੱਚ ਲੈ ਕੇ ਆਵਾਂਗਾ ਕਿ ਉੱਥੇ ਡੇਢ ਘੰਟਾ ਸਾਨੂੰ ਪਾਠ ਪੜਾਇਆ ਗਿਆ, ਸਾਨੂੰ ਨਾਸ਼ਤਾ ਕਰਾਇਆ ਗਿਆ। ਉਹਦੇ ਤੋਂ ਬਾਅਦ ਸਾਢੇ ਦਸ ਵਜੇ ਡੀਜੀਪੀ ਸਾਹਿਬ ਕੋਲ ਤੇ ਉਨਤਾਲੀ ਸੈਕਟਰ ਦੇ ਪਾਰਟੀ ਆਫਿਸ ਦੇ ਵਿੱਚ ਸਾਡੇ ਕੋਲ ਐਮਐਲਏ ਕੋਲ ਪ੍ਰੈਸ ਕਾਨਫਰੰਸ ਕਰਾਈ ਗਈ। ਉਹਨਾਂ ਵਿੱਚ ਕਈ ਐਮਐਲਏ ਡਰੇ ਹੋਏ ਸੀ ਕਿ ਅਸੀਂ ਐਡੀ ਵੱਡੀ ਸਰਕਾਰ ਦੇ ਨਾਲ ਪੰਗਾ ਨਹੀਂ ਲੈ ਸਕਦੇ, ਸੈਂਟਰਲ ਗਵਰਨਮੈਂਟ ਨਾਲ ਪੰਗਾ ਨਹੀਂ ਲੈ ਸਕਦੇ। ਇਹ ਲੋਕ ਕਹਿੰਦੇ ਤੁਸੀਂ ਚੁੱਪ ਰਹਿਣਾ ਹੈ, ਸਾਰੀ ਜਿਹੜੀ ਭੂਮਿਕਾ ਹੈ ਉਹ ਚੀਮਾ ਸਾਹਿਬ ਨਿਭਾਉਣਗੇ। ਇਸ ਕਰਕੇ ਮੈਂ ਉਹਨਾਂ ਪਾਰਟੀ ਦੇ ਲੋਕਾਂ ਨੂੰ ਕਹਿੰਦਾ, ਮੇਰਾ ਮੂੰਹ ਬੰਦ ਰਹਿਣ ਦਿਓ। ਤੁਹਾਡੇ ਕਾਲੇ ਚਿੱਠੇ ਮੇਰੇ ਫੋਨ ਦੇ ਵਿੱਚ ਹੈ। ਜੇ ਤੁਸੀਂ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਮਰਵਾ ਦਿੱਤਾ ਤੇ ਸ਼ਾਇਦ ਤੁਸੀਂ ਇਹ ਚੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕੇਗੀ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ ਕਿ ਮੈਂ ਇਹ ਜਿਹੜੀ ਚੀਜ਼ ਹੈ ਸਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਿੰਨੇ ਮੇਰੇ ਕੋਲ ਐਵੀਡੈਂਸ ਹੈ, ਮੈਂ ਆਪਣੀ ਮੇਲ ਦੇ ਮਾਧਿਅਮ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਦੇ ਸਦੱਸਿਆ ਨੂੰ ਦੇ ਕੇ ਜਾਵਾਂਗਾ ਕਿ ਜੇ ਇਹ ਮੈਨੂੰ ਮਰਵਾ ਵੀ ਦੇਣ, ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਜਿਹੜੇ ਪ੍ਰੂਫ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਇਹ ਸਿਆਸਤ ਚਲਾ ਰਹੇ ਆ, ਕਿੱਦਾਂ ਮਿਸ਼ਨ ਲੋਟਸ ਚਲਾ ਰਹੇ ਆ।
ਆ ਦੇਖੋ, ਉਹ ਲੋਕ ਨੇਗੇ ਜਿਹੜੇ ਮੈਂ ਸਮਝਦਾ ਲੋਕਤੰਤਰ ਦੇ ਕਾਤਲ ਨੇਗੇ। ਉਹਨਾਂ ਨੇ ਜਦੋਂ ਪਹਿਲਾਂ ਆਏ ਸੀਗੇ, ਅਸੀਂ ਜੀ ਜਾਨ ਲਾ ਕੇ ਉਹਨਾਂ ਨੂੰ ਜਿਤਾਇਆ ਸੀਗਾ, ਪਾਰਟੀ ਦੇ ਨਾਲ ਕ- ਅਸੀਂ ਪੂਰਾ ਡਟ ਕੇ ਮ- ਜਿਹੜਾ ਉਹਨਾਂ ਸਾਥ ਦਿੱਤਾ ਸੀਗਾ। ਸੋ ਅੱਜ ਉਹ ਦੂਜੀ ਪਾਰਟੀ 'ਚ ਗਏ ਨੇ। ਮੈਂ ਸਮਝਦਾ ਗਾ ਬੀਜੇਪੀ ਜਿਹੜੀ ਆ, ਭਾਰਤੀ ਜਨਤਾ ਪਾਰਟੀ ਆ, ਇਸ ਸਮੇਂ ਉਹ ਖਰੀਦੋ ਫਰੋਖਤ 'ਚ ਲੱਗੀ ਹੋਈ ਆ। ਉਹਨਾਂ ਨੇ ਦਸ ਸਾਲ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਦੇਸ਼ ਦੇ ਅੰਦਰ ਨਹੀਂ ਕੀਤਾ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਦੂਜੀਆਂ ਪਾਰਟੀ ਦੇ ਵਿਧਾਇਕ ਖਰੀਦਣੇ ਪੈ ਰਹੇ ਨੇਗੇ, ਦੂਜੀਆਂ ਪਾਰਟੀ ਦੇ ਐਮਪੀ ਖਰੀਦਣੇ ਪੈ ਰਹੇ ਨੇ। ਜੇਕਰ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਉਹ ਆਪਣੇ ਵਰਕਰਾਂ ਨੂੰ ਟਿਕਟਾਂ ਦਿੰਦੇ, ਦੂਜੀਆਂ ਪਾਰਟੀ ਨੂੰ ਕਿਉਂ ਟਿਕਟਾਂ ਦੇ ਰਹੇ ਨੇ? ਸੋ ਇਹ ਮੈਂ ਸਮਝਦਾ ਗਾ ਕਿ ਬੀਜੇਪੀ ਜਿਹੜੀ ਆ ਉਹ ਅੱਜ ਖਰੀਦੋ ਫਰੋਖਤ ਤੇ ਉਤਰੀ ਹੋਈ ਆ, ਡਿਫੈਕਸ਼ਨ ਕਰਵਾ ਰਹੀ ਆ, ਕਿਉਂਕਿ ਬੀਜੇਪੀ ਨੇ ਦੇਸ਼ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ। ਅੱਜ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਅੱਜ ਬੀਜੇਪੀ ਦੇ ਖਿਲਾਫ ਆ, ਦੇਸ਼ ਦੇ ਲੋਕ ਬੀਜੇਪੀ ਦੇ ਖਿਲਾਫ ਨੇ। ਕਿ ਬੀਜੇਪੀ ਕੀ ਕਹਿੰਦੀ ਸੀਗੀ ਕਿ ਦੋ ਕਰੋੜ ਨੌਕਰੀਆਂ ਹਮੇਸ਼ਾ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ। ਬੀਜੇਪੀ ਬੁਰੀ ਤਰ੍ਹਾਂ ਫੇਲ ਹੋਈ ਆ। ਕਿਸਾਨ ਦੀ ਆਮਦਨ ਦੁੱਗਣੀ ਕਰ ਦਾਂਗੇ, ਪਰ ਲੇਕਿਨ ਕਿਸਾਨ ਧਰਨੇ ਲਾ ਰਿਹਾ ਹੈਗਾ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਵੀ ਕੰਮ ਗਰਾਊਂਡ ਤੇ ਨਹੀਂ ਕੀਤਾ। ਇਹੀ ਕਾਰਨ ਆ ਕਿ ਅੱਜ ਉਹ ਡਿਫੈਕਸ਼ਨ ਕਰਵਾ ਰਹੀ ਹੈ, ਦੂਜੀਆਂ ਪਾਰਟੀਆਂ ਨੂੰ ਤੋੜਨ ਦਾ ਯਤਨ ਕਰ ਰਹੀ ਆ।
ਤੁਹਾਡੇ ਵਿਧਾਇਕ ਸੀਗੇ ਜੀ ਸ਼ੀਤਲ ਅੰਗੁਰਾਲ, ਉਹ ਇਲਜ਼ਾਮ ਲਾ ਰਹੇ ਨੇ ਕਿ ਸਾਡੇ ਤੋਂ ਜਾਣਬੁੱਝ ਕੇ ਜਿਹੜਾ ਸਾਡੇ ਕੁਝ ਜਿਹੜੇ ਲੀਡਰ ਸੀਗੇ ਉਹ ਕਾਨਫਰੰਸ ਕਰਵਾ ਰਹੇ ਨੇ ਬੀਜੇਪੀ ਦੇ ਖਿਲਾਫ।
ਦੇਖੋ, ਜਦੋਂ ਉਹ ਸਾਡੀ ਪਾਰਟੀ ਸੀਗੇ ਉਦੋਂ ਕਹਿ ਰਹੇ ਸੀਗੇ ਠੀਕ ਆ, ਤੇ ਅੱਜ ਉਹ ਉਹਨਾਂ ਨੇ ਨੈਚੁਰਲ ਆ ਕਿ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣੀ ਆ। ਜੋ ਸਕ੍ਰਿਪਟ ਭਾਰਤੀ ਜਨਤਾ ਪਾਰਟੀ ਤਿਆਰ ਕਰਦੀ ਆ, ਜੋ ਪਲਾਟ ਤਿਆਰ ਕਰਦੀ ਆ, ਉਹਦੇ ਤੇ ਬੋਲਣਾਗਾ। ਸੋ ਜੋ ਕੁਛ ਮਰਜ਼ੀ ਬੋਲੀ ਜਾਣ, ਪੰਜਾਬ ਦੇ ਲੋਕਾਂ ਦੇ ਸੱਚ ਸਾਹਮਣੇ ਆਗਾ। ਸੋ ਅਸੀਂ ਮੈਂ ਸਮਝਦਾ ਗਾ ਬਿਲਕੁਲ ਡਟ ਕੇ ਇਲੈਕਸ਼ਨ ਲੜ ਰਹੇ ਹਾਂਗੇ ਔਰ ਪੂਰਨ ਬਹੁਮਤ ਦੇ ਨਾਲ ਅਸੀਂ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਾਂਗੇ।
ਉਹ ਕਹਿੰਦੇ ਕਿ ਸਾਡੇ ਕੋਲ ਬਹੁਤ ਸਾਰੀਆਂ ਚਿੱਠੀਆਂ, ਬਹੁਤ ਸਾਰੇ ਪੱਤਰ ਇਸ ਤਰ੍ਹਾਂ ਦੇ ਨੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰਾਂਗੇ।
ਜਿੰਨੇ ਮਰਜ਼ੀ ਖੁਲਾਸੇ ਕਰ ਲੈਣ, ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਕਿਸ ਤਰ੍ਹਾਂ ਦੇ ਉਹ ਕਰੈਕਟਰ ਦੇ ਮਾਲਕ ਨੇਗੇ। ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੂਜੀਆਂ ਪਾਰਟੀਆਂ ਨੂੰ ਤੋੜਨ ਦੇ ਯਤਨ ਕਰ ਰਹੀ ਆ। ਦੇਸ਼ ਦੇ ਲੋਕ ਜਿਹੜੇ ਨੇ ਕਿ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਦੇਸ਼ ਦੇ ਲੋਕ ਜਿਹੜੇ ਨੇ ਕਿ ਮੂੰਹ ਤੋੜ ਜਵਾਬ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਦੇਣਗੇ।